ਤੇ ਬਾਬੇ ਨਾਨਕ ਨੇ ਸੰਸਾਰ ਵਿੱਚ ਕਿੰਨਿਆਂ ਲੋਕਾਂ ਨੂੰ ਤਾਰਿਆ, ਇਸ ਗੱਲ ਦੀ ਗਿਣਤੀ ਨਹੀਂ ਕੀਤੀ ਜਾ ਸਕਦੀ। ਸੰਸਾਰ ਦੇ ਅੰਦਰ ਕੋਈ ਮਨੁੱਖ ਇਸ ਤਰ੍ਹਾਂ ਦਾ ਨਹੀਂ ਹੈ ਜਿਹੜਾ ਗੁਰੂ ਨਾਨਕ ਸਾਹਿਬ ਜੀ ਦੇ ਤਾਰੇ ਹੋਏ ਮਨੁੱਖਾਂ ਦੀ ਗਿਣਤੀ ਕਰ ਸਕੇ। ਭਾਈ ਸੰਤੋਖ ਸਿੰਘ ਜੀ ਨੇ ਆਪਣੇ ਗ੍ਰੰਥ ਗੁਰ ਪ੍ਰਤਾਪ ਸੂਰਜ ਵਿੱਚ ਇੱਕ ਬੜੀ ਗੱਲ ਪਿਆਰੀ ਲਿਖੀ। ਉਹ ਕਹਿੰਦੇ, ਕੋਈ ਚਾਹਵੇ ਤੇ ਆਉਣ ਵਾਲੇ ਸਮੇਂ ਵਿੱਚ ਆਸਮਾਨ ਦੇ ਤਾਰੇ ਗਿਣ ਸਕਦਾ ਹੈ, ਕੋਈ ਵੱਡੀ ਗੱਲ ਨਹੀਂ। ਆਉਣ ਵਾਲੇ ਸਮੇਂ ਵਿੱਚ ਸਾਇੰਸ ਦਾ ਯੁੱਗ ਹੈ, ਕੁਝ ਵੀ ਹੋ ਸਕਦਾ ਹੈ। ਪਰ ਜੇ ਕੋਈ ਬੰਦਾ ਕਹੇ ਕਿ ਬਾਬੇ ਨਾਨਕ ਨੇ ਕਿੰਨਿਆਂ ਲੋਕਾਂ ਨੂੰ ਤਾਰਿਆ, ਇਸ ਗੱਲ ਦੀ ਗਿਣਤੀ ਨਹੀਂ ਕੀਤੀ ਜਾ ਸਕਦੀ। ਉੱਥੇ ਭਾਈ ਗੁਰਦਾਸ ਜੀ ਨੇ ਲਿਖਿਆ, ਕਹਿੰਦੇ ਤਾਰੇ ਗਿਣੇ ਜਾਤ ਹੈ, ਨਾ ਤਾਰੇ ਗਿਣੇ ਜਾਤ ਹੈ। ਕਹਿੰਦੇ ਆਸਮਾਨ ਦੇ ਤਾਰੇ ਗਿਣੇ ਜਾ ਸਕਦੇ ਆ, ਪਰ ਬਾਬੇ ਨਾਨਕ ਨੇ ਕਿੰਨਿਆਂ ਨੂੰ ਤਾਰਿਆ, ਇਸ ਗੱਲ ਦੀ ਗਿਣਤੀ ਬੋਲੋ ਨਹੀਂ ਕੀਤੀ ਜਾ ਸਕਦੀ। ਆਖੋ ਸਤਨਾਮ ਸ੍ਰੀ। ਬਾਬੇ ਨਾਨਕ ਨੇ ਕਿੰਨਿਆਂ ਨੂੰ ਤਾਰਿਆ, ਬਾਬਾ ਨਾਨਕ ਕਿੰਨਿਆਂ ਨੂੰ ਤਾਰ ਰਿਹਾ, ਆਉਣ ਵਾਲੇ ਸਮੇਂ 'ਚ ਬਾਬਾ ਨਾਨਕ ਜੀ ਕਿੰਨਿਆਂ ਨੂੰ ਤਾਰਨਗੇ, ਇਸ ਗੱਲ ਦੀ ਵਿਆਖਿਆ ਨਹੀਂ ਕੀਤੀ ਜਾ ਸਕਦੀ ਹੈ। ਜਿਹੜਾ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਕੋਲ ਆ ਜਾਂਦਾ ਹੈ, ਬਾਬੇ ਨਾਨਕ ਦੀ ਕਿਰਪਾ ਦਾ ਪਾਤਰ ਬਣ ਜਾਂਦਾ ਹੈ, ਬਾਬਾ ਨਾਨਕ ਉਹਨਾਂ ਨੂੰ ਤਾਰ ਦਿੰਦਾ ਹੈ। ਉਹ ਭਾਵੇਂ ਸੱਜਣ ਠੱਗ ਹੋਵੇ, ਉਹ ਭਾਵੇਂ ਕੌਡਾ ਰਾਖਸ਼ ਹੋਵੇ, ਭਾਵੇਂ ਭੂਮੀਆਂ ਚੋਰ ਹੋਵੇ, ਭਾਵੇਂ ਸਾਧ ਸੰਗਤ ਜੀ ਰਾਜਾ ਸ਼ਿਵਨਾਭ ਹੋਵੇ ਸ੍ਰੀਲੰਕਾ ਦਾ, ਜਿਹੜਾ ਵੀ ਬਾਬੇ ਨਾਨਕ ਕੋਲ ਆਇਆ, ਬਾਬੇ ਨਾਨਕ ਨੇ ਉਹਦੇ ਤੇ ਐਸੀ ਕਿਰਪਾ ਕੀਤੀ ਸਾਧ ਸੰਗਤ ਜੀ, ਦੁਨੀਆ ਤੋਂ ਤਰ ਗਿਆ। ਕੌਡੇ ਰਾਖਸ਼ ਨੂੰ ਕਿੰਨੇ ਪੁੱਛਣਾ ਸੀ? ਸੱਜਣ ਠੱਗ ਵਰਗਿਆਂ ਦਾ ਕਿੰਨੇ ਨਾਂ ਲੈਣਾ ਸੀ? ਭੂਮੀਏ ਚੋਰ ਵਰਗਿਆਂ ਨੂੰ ਕਿੰਨੇ ਪੁੱਛਣਾ ਸੀ? ਮਾਫ ਕਰਿਓ, ਭਾਈ ਮਰਦਾਨੇ ਵਰਗਿਆਂ ਨੂੰ ਕਿੰਨੇ ਪੁੱਛਣਾ ਸੀ? ਬਾਬਾ ਨਾਨਕ ਜੀ ਆਏ ਤੇ ਭਾਈ ਮਰਦਾਨੇ ਦਾ ਨਾਮ ਹੀ ਦੁਨੀਆ ਤੇ ਹੋ ਗਿਆ। ਆਖੋ ਸਤਨਾਮ ਸ੍ਰੀ। ਕਿੱਡੇ ਕਮਾਲ ਦੀ ਗੱਲ। ਗੁਰੂ ਨਾਨਕ ਸਾਹਿਬ ਜੀ ਕੱਲਾ ਆਪਣੇ ਪਰਿਵਾਰ ਨੂੰ ਤੇ ਆਪਣੇ ਆਪ ਦਾ ਢਿੱਡ ਭਰਨ ਨਹੀਂ ਆਏ, ਬਾਬਾ ਨਾਨਕ ਜੀ ਸਾਰੀ ਕੁੱਲ ਕਾਇਨਾਤ ਨੂੰ ਤਾਰਨ ਵਾਸਤੇ। ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ 15 ਅਪ੍ਰੈਲ ਸਨ 1469 ਈਸਵੀ ਨੂੰ ਰਾਏ ਭੋਏ ਦੀ ਤਲਵੰਡੀ ਮਹਿਤਾ ਕਲਿਆਣ ਦਾਸ ਜੀ ਦੇ ਘਰ ਵਿੱਚ ਮਾਤਾ ਤ੍ਰਿਪਤਾ ਜੀ ਦੀ ਕੁੱਖੋਂ ਹੋਇਆ। ਇਹ ਤਿੰਨ ਚਾਰ ਗੱਲਾਂ ਤੁਹਾਨੂੰ ਨਾਲ ਬੋਲਣੀਆਂ ਪੈਣੀਆਂ ਸਾਧ ਸੰਗਤ ਜੀ। ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਕਦੋਂ ਹੋਇਆ ਜੀ? 15 ਅਪ੍ਰੈਲ ਸਨ 1469। ਹੁਣ ਬੋਲਿਓ ਜੀ, 1469 ਵਿੱਚ ਹੋਇਆ। ਤੁਸੀਂ ਬੜਾ ਗੱਜ ਕੇ ਬੋਲੇ ਜੀ। ਰਾਤ ਮੇਰਾ ਦੀਵਾਨ ਸੀ ਸ਼ਾਹਜਹਾਨਪੁਰ ਦੇ ਲਾਗੇ ਸਾਧ ਸੰਗਤ, ਰਾਤ ਦਾ ਦੀਵਾਨ ਸੀ, ਲਗਭਗ 7:30 ਵਜੇ ਤੋਂ ਲੈ ਕੇ 9 ਵਜੇ ਤੱਕ ਹਾਜ਼ਰੀ ਸੀ। ਮੈਂ ਜਦੋਂ ਸੰਗਤਾਂ ਨੂੰ ਆਖਿਆ 1469 ਤੇ ਕੋਈ ਬੋਲਿਆ ਹੀ ਨਹੀਂ। ਮੈਨੂੰ ਮਾਫ ਕਰਿਓ ਸਾਧ ਸੰਗਤ ਜੀ, ਬਹੁਤਿਆਂ ਬੰਦਿਆਂ ਨੂੰ ਅਜੇ ਬਾਬੇ ਨਾਨਕ ਦੇ ਪ੍ਰਕਾਸ਼ ਪੁਰਬ ਦੀ ਸੰਨ ਨਹੀਂ ਪਤਾ।
ਬਹੁਤੇ ਬੰਦਿਆਂ ਨੂੰ ਬਾਬਾ ਨਾਨਕ ਜੀ ਦੇ ਪ੍ਰਕਾਸ਼ ਦੀ ਸੰਨ ਨਹੀਂ ਪਤਾ। ਸਾਧ ਸੰਗਤ ਜੀ, ਪਤਾ ਹੀ ਨਹੀਂ ਬਾਬੇ ਨਾਨਕ ਦਾ ਪ੍ਰਕਾਸ਼ ਕਦੋਂ ਹੋਇਆ, ਬਾਬੇ ਨਾਨਕ ਦੇ ਪਿਤਾ ਜੀ ਦਾ ਕੀ ਨਾਂ ਹੈ, ਬਾਬਾ ਨਾਨਕ ਜੀ ਦੀ ਮਾਤਾ ਜੀ ਦਾ ਕੀ ਨਾਂ ਹੈ, ਬਾਬਾ ਨਾਨਕ ਜੀ ਦੀ ਭੈਣ ਦਾ ਕੀ ਨਾਮ ਹੈ, ਬਾਬਾ ਨਾਨਕ ਜੀ ਦੇ ਮਹਿਲ ਧਰਮ ਸੁਪਤਨੀ ਉਹਨਾਂ ਦਾ ਕੀ ਨਾਂ ਹੈ, ਬਾਬੇ ਨਾਨਕ ਦੇ ਬੱਚਿਆਂ ਦਾ ਕੀ ਨਾਂ ਹੈ, ਬਾਬੇ ਨਾਨਕ ਦਾ ਪ੍ਰਕਾਸ਼ ਕਦੋਂ ਹੋਇਆ, ਜੋਤੀ ਜੋਤ ਕਦੋਂ ਸਮਾਏ, ਕਿੱਥੇ ਹੋਇਆ, ਕਿੱਥੇ ਸਮਾਏ, ਬਹੁਤਿਆਂ ਨੂੰ ਨਹੀਂ ਪਤਾ। ਸਾਧ ਸੰਗਤ ਜੀ, ਛਾਤੀ ਤੇ ਹੱਥ ਮਾਰ ਕੇ ਕਹਿਣਗੇ ਅਸੀਂ ਸਿੱਖ ਹਾਂ, ਕਿਹਦੇ ਹਾਂ ਜੀ? ਬਾਬੇ ਨਾਨਕ ਦੇ। ਬਾਬੇ ਨਾਨਕ ਦਾ ਪ੍ਰਕਾਸ਼ ਹੀ ਨਹੀਂ ਪਤਾ ਕਦੋਂ ਹੋਇਆ। ਹੈ ਕਮਾਲ ਦੀ ਗੱਲ। ਘੱਟੋ ਘੱਟ ਪਹਿਲੇ ਗੁਰੂ ਸਾਹਿਬ ਬਾਰੇ ਤੇ ਜਾਣਕਾਰੀ ਹੋਣੀ ਚਾਹੀਦੀ ਹੈ ਨਾ। ਜੇ ਮੈਂ ਸਿਰ ਤੇ ਪੱਗ ਬੰਨ੍ਹਦਾ, ਜੇ ਮੈਂ ਗਾਤਰਾ ਪਾਉਣਾ ਹੈ, ਜੇ ਮੈਂ ਸਿੱਖਾਂ ਦੇ ਵਿਹੜੇ ਵਿੱਚ ਪੈਦਾ ਹੋਇਆ, ਜੇ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਦਾ, ਘੱਟੋ ਘੱਟ ਮੈਨੂੰ ਬਾਬੇ ਨਾਨਕ ਬਾਰੇ ਤੇ ਪਤਾ ਹੋਣਾ ਚਾਹੀਦਾ। 10 ਗੁਰੂ ਸਾਹਿਬਾਨਾਂ ਦਾ ਇਤਿਹਾਸ ਨਹੀਂ ਯਾਦ ਕਰ ਸਕਦੇ ਤੇ ਹਰ ਗੁਰੂ ਸਾਹਿਬ ਦੇ ਪ੍ਰਕਾਸ਼ ਪੁਰਬ ਤੇ ਘੱਟੋ ਘੱਟ ਉਹਨਾਂ ਦਾ ਜਨਮ ਕਿੱਥੇ ਹੋਇਆ, ਉਹਨਾਂ ਦਾ ਜਨਮ ਕਦੋਂ ਹੋਇਆ, ਉਹਨਾਂ ਦੇ ਮਾਤਾ ਪਿਤਾ ਦਾ ਨਾਂ, ਉਹਨਾਂ ਦੇ ਪਤਨੀ ਦਾ ਨਾਂ, ਉਹਨਾਂ ਦੇ ਬੱਚਿਆਂ ਦਾ ਨਾਂ, ਉਹ ਜੋਤੀ ਜੋਤ ਕਦੋਂ ਸਮਾਏ, ਇਹ 5-7 ਗੱਲਾਂ ਯਾਦ ਕਰ ਲਓ, ਆਪਣੇ ਬੱਚਿਆਂ ਨੂੰ ਦੱਸ ਦਿਓ, ਤੁਹਾਡਾ ਬੱਚਾ ਕਦੀ ਸਿੱਖੀ ਨਾਲੋਂ ਬਾਗੀ ਨਹੀਂ ਹੋਏਗਾ। ਆਖੋ ਸਤਨਾਮ ਸ੍ਰੀ। ਤੁਹਾਡੇ ਬੱਚੇ ਸਿੱਖੀ ਨਾਲੋਂ ਬਾਗੀ ਕਿਉਂ ਹੁੰਦੇ ਨੇ? ਮੇਰੇ ਘਰ ਦੀ ਦਹਿਲੀਜ਼ ਵਿੱਚ ਰਹਿਣ ਵਾਲੇ ਮੇਰੇ ਆਪਣੇ ਘਰ ਦੇ ਮੈਂਬਰ ਸਿੱਖੀ ਤੋਂ ਬਾਗੀ ਕਿਉਂ ਹੁੰਦੇ ਨੇ? ਉਹਦਾ ਕਾਰਨ ਹੈ ਕਿਉਂਕਿ ਮੈਂ ਆਪਣੇ ਸਿੱਖੀ ਬਾਰੇ ਉਹਨਾਂ ਨੂੰ ਦੱਸ ਨਹੀਂ ਪਾਇਆ ਕਿ ਸਾਡਾ ਬਾਬਾ ਨਾਨਕ ਪਿਤਾ ਕੌਣ ਹੈ, ਸਾਡੇ ਗੁਰੂ ਨਾਨਕ ਸਾਹਿਬ ਜੀ ਨੇ ਦੁਨੀਆ ਵਾਸਤੇ ਕੀ ਕੁਝ ਕੀਤਾ, ਇਸ ਕੁੱਲ ਕਾਇਨਾਤ ਵਾਸਤੇ ਸਾਡਾ ਬਾਬਾ ਨਾਨਕ ਕੀ ਕਰਕੇ ਗਏ, ਅਸੀਂ ਦੁਨੀਆ ਦੇ ਲੋਕਾਂ ਨੂੰ ਦੱਸ ਨਹੀਂ ਸਕੇ। ਈਸਾਈਅਤ ਵਾਲਿਆਂ ਨੇ ਪਤਾ ਕੀ ਕੀਤਾ? ਉਹਨਾਂ ਪਹਿਲਾਂ ਆਪਣਿਆਂ ਨੂੰ ਜੋੜਿਆ, ਆਪਣਿਆਂ ਨੂੰ ਜੋੜਨ ਤੋਂ ਬਾਅਦ ਵਿੱਚ ਦੁਨੀਆ ਦੇ ਹੋਰ ਮਜ਼ਹਬਾਂ ਨੂੰ, ਹੋਰ ਧਰਮਾਂ ਨੂੰ ਵੀ ਆਪਣੇ ਵਿੱਚ ਸ਼ਾਮਲ ਕਰਨ ਦੀ ਕੋਸ਼ਿਸ਼ ਵਿੱਚ ਲੱਗੇ ਹੋਏ। ਅੱਜ ਵੇਖੋ ਤੁਸੀਂ ਇੱਥੇ ਤਾਂ ਯੂਪੀ ਦੀ ਧਰਤੀ ਤੇ ਤਾਂ ਚਲੋ ਬਚਾ ਹੈ, ਪੰਜਾਬ ਦੀ ਧਰਤੀ ਵਿੱਚ ਈਸਾਈਅਤ ਦੇ ਲੋਕ ਸਾਧ ਸੰਗਤ ਸਿੱਖਾਂ ਦੇ ਘਰਾਂ ਵਿੱਚ ਆਪਣੀਆਂ ਕਿਤਾਬਾਂ ਦੇ ਕੇ ਜਾ ਰਹੇ ਨੇ। ਤੁਸੀਂ ਪੜ੍ਹੋ, ਅਗਲੇ ਕਹਿੰਦੇ ਅਸੀਂ ਨਹੀਂ ਪੜ੍ਹਨੀਆਂ, ਕਹਿੰਦੇ ਰੱਖ ਲਓ ਭਾਵੇਂ ਪੜ੍ਹਿਓ ਨਾ। ਉਹਦਾ ਮਤਲਬ ਪਤਾ ਕੀ ਹੈ? ਕਦੀ ਨਾ ਕਦੀ ਤਾਂ ਤੁਹਾਡੇ ਹੱਥ 'ਚ ਆਏਗੀ, ਕਦੀ ਨਾ ਕਦੀ ਤੇ ਪੜ੍ਹੋਗੇ ਨਾ। ਤੁਹਾਨੂੰ ਬੇਨਤੀ ਕਰਾਂ ਸਿੱਖੋ, ਤੁਹਾਡੇ ਘਰਾਂ ਵਿੱਚ ਡਾਈਨਿੰਗ ਟੇਬਲ ਬਣੇ ਹੁੰਦੇ, ਤੁਹਾਡੇ ਘਰਾਂ ਵਿੱਚ ਜਿੱਥੇ ਤੁਸੀਂ ਆਪਣੀ LED ਲਾਈ, ਜਿੱਥੇ ਤੁਸੀਂ ਆਪਣਾ TV ਰੱਖਿਆ, ਜਿੱਥੇ ਤੁਸੀਂ ਫਰਿੱਜ ਰੱਖਿਆ, ਉੱਥੇ ਇੱਕ ਦੋ ਕਿਤਾਬਾਂ ਇੱਕ ਫਰਿੱਜ ਤੇ ਰੱਖ ਦਿਓ, ਇੱਕ ਡਾਈਨਿੰਗ ਟੇਬਲ ਤੇ ਰੱਖ ਦਿਓ, ਇੱਕ LED ਲਾਗੇ ਰੱਖ ਦਿਓ। ਤੁਸੀਂ ਕਦੇ ਨਾ ਕਦੇ ਤਾਂ ਤੁਹਾਡਾ ਬੱਚਾ ਪਹਿਲਾਂ ਉਹ ਕਿਤਾਬ ਨੂੰ ਪੜ੍ਹ ਕੇ ਵੇਖੇਗਾ ਨਾ। ਮੰਨ ਲਓ ਜੇ ਉਹਨੇ 4 ਗੱਲਾਂ ਵੀ ਪੜ੍ਹ ਲਈਆਂ ਤੇ ਸਮਝ ਲਓ ਵਾਰੇ ਨਿਆਰੇ ਹੋ ਗਏ, ਅਸੀਂ ਰੱਖਦੇ ਨਹੀਂ। ਮੈਂ ਕਈ ਵਾਰ ਵੇਖਿਆ ਘਰ ਵਿੱਚ ਬਜ਼ੁਰਗ ਬਾਪੂ ਬਾਣੀ ਪੜ੍ਹਦਾ ਸੀ, ਬਾਪੂ ਚੜ੍ਹਾਈ ਕਰ ਗਿਆ, ਹੁਣ ਬਾਣੀ ਗੁਰਦੁਆਰੇ ਚੜ੍ਹਾ ਕੇ ਕਹਿੰਦੇ ਬਾਬਾ ਜੀ ਇਹ ਗੁਟਕੇ ਸੰਭਾਲ ਕੇ ਰੱਖ ਲਓ। ਕਹਿੰਦੇ ਕਾਹਦੇ ਲਈ? ਕਹਿੰਦੇ ਹੁਣ ਬਾਪੂ ਪੜ੍ਹਦਾ ਹੁੰਦਾ ਸੀ, ਉਹ ਰਿਹਾ ਨਹੀਂ, ਹੁਣ ਕਿੰਨੇ ਪੜ੍ਹਨੀ। ਆਖੋ ਸਤਨਾਮ ਸ੍ਰੀ। ਕਮਾਲ ਦੀ ਗੱਲ।
ਗੁਰਦੁਆਰੇ ਨਹੀਂ ਸੀ ਦੇ ਕੇ ਜਾਣੀ, ਸਗੋਂ ਗੁਰਦੁਆਰੇ ਦੇ ਭਾਈ ਨੂੰ ਘਰ ਬੁਲਾਉਣਾ ਸੀ ਰੋਜ਼ 1 ਘੰਟਾ, ਭਾਈ ਸਾਹਿਬ ਜੀ ਤੁਹਾਡੀ ਬਣਦੀ ਸੇਵਾ ਕਰਾਂਗੇ, ਆਇਆ ਕਰੋ, ਸਾਨੂੰ ਸਾਰੇ ਘਰ ਦੇ ਮੈਂਬਰਾਂ ਨੂੰ ਸੰਥਿਆ ਦਿਆ ਕਰੋ, ਸਾਨੂੰ ਸਾਰੇ ਘਰ ਦੇ ਮੈਂਬਰਾਂ ਨੂੰ ਪੰਜਾਬੀ ਪੜ੍ਹਾਇਆ ਕਰੋ, ਤੁਹਾਡਾ ਬਣਦਾ ਹੱਕ ਤੁਹਾਨੂੰ ਦਿੱਤਾ ਜਾਏਗਾ, ਤੁਹਾਡੀ ਸੇਵਾ ਕਰਾਂਗੇ, ਆਓ ਸਾਨੂੰ ਪੜ੍ਹਾਓ। ਅਸੀਂ ਘਰ ਵਿੱਚ ਪਈਆਂ ਹੋਈਆਂ ਵੱਡ ਵਡੇਰਿਆਂ ਦੀਆਂ ਪੜ੍ਹਨ ਵਾਲੀਆਂ ਪੋਥੀਆਂ ਨੂੰ ਗੁਰਦੁਆਰੇ ਛੱਡ ਕੇ ਨਹੀਂ ਆਉਣਾ, ਸਗੋਂ ਅਸੀਂ ਇਹ ਬਾਣੀ ਨੂੰ ਪੜ੍ਹਨਾ ਸਿੱਖਣਾ ਹੈ। ਜੇ ਸਾਡੇ ਵੱਡ ਵਡੇਰਿਆਂ ਦਾ ਕਰੈਕਟਰ ਇੰਨਾ ਉੱਚਾ ਸੀ, ਕਿਰਦਾਰ ਇੰਨਾ ਉੱਚਾ ਸੀ, ਅਸੀਂ ਬਾਣੀ ਪੜ੍ਹ ਕੇ ਉਹ ਕਿਰਦਾਰ ਬਣਾਉਣਾ ਚਾਹੁੰਦੇ ਹਾਂ। ਆਖੋ ਸਤਿਨਾਮ ਸ੍ਰੀ। ਸਾਡਾ ਧਿਆਨ ਨਹੀਂ ਹੈ ਸਾਸ। ਖੈਰ, ਜਿਹੜੀ ਮੈਂ ਬੇਨਤੀ ਕਰ ਰਿਹਾ, ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਹੋਇਆ 1469 ਵਿੱਚ। ਪਿਤਾ ਦਾ ਨਾਮ ਹੈ ਮਹਿਤਾ ਕਲਿਆਣ ਦਾਸ। ਕੀ ਨਾਮ ਹੈ ਸਾਧ ਸੰਗਤ ਜੀ? ਮਹਿਤਾ। ਵਾਹ। ਮਾਤਾ ਜੀ ਦਾ ਨਾਮ ਹੈ ਮਾਤਾ ਤ੍ਰਿਪਤਾ ਜੀ। ਕੀ ਨਾਮ ਹੈ ਜੀ? ਆਖੋ ਧੰਨ ਧੰਨ ਮਾਤਾ ਤ੍ਰਿਪਤਾ ਜੀ। ਜਿਹੜੀ ਮਾਂ ਦੀ ਕੁੱਖ ਵਿੱਚੋਂ ਬਾਬਾ ਨਾਨਕ ਪੈਦਾ ਹੋਏ, ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਹੋ, ਕੁੱਖ ਕਿੱਡੇ ਕਮਾਲ ਦੀ ਹੋਏਗੀ। ਆਖੋ ਸਤਿਨਾਮ ਸ੍ਰੀ। ਭੈਣੋ, ਜਿਸ ਕੁੱਲ ਵਿੱਚ, ਜਿਸ ਕੁੱਖ ਵਿੱਚੋਂ ਬਾਬਾ ਨਾਨਕ ਜੀ ਦਾ ਪ੍ਰਕਾਸ਼ ਹੋਇਆ, ਉਹ ਕੁੱਖ ਕਿੱਡੇ ਕਮਾਲ ਦੀ ਹੋਏਗੀ, ਕਿੱਡੇ ਭਾਗਾਂ ਵਾਲੀ ਹੋਏਗੀ, ਉਹ ਪਿਤਾ ਕਿੱਡੇ ਭਾਗਾਂ ਵਾਲਾ ਹੋਏਗਾ ਜਿਸ ਪਿਤਾ ਦੇ ਵਿਹੜੇ ਵਿੱਚ ਬਾਬਾ ਨਾਨਕ ਜੀ ਖੇਡਦੇ ਹੋਣਗੇ, ਜਿਸ ਵਿਹੜੇ ਵਿੱਚ ਬਾਬੇ ਨਾਨਕ ਦਾ ਪ੍ਰਕਾਸ਼ ਹੋਇਆ ਹੋਏਗਾ। ਆਖੋ ਧੰਨ ਧੰਨ ਬੇਬੇ ਨਾਨਕ ਦੇ ਕੋਲ ਵੀਰ ਬਾਬੇ ਨਾਨਕ ਵਰਗਾ ਹੈ। ਆਖੋ ਸਤਿਨਾਮ ਸ੍ਰੀ। ਭਾਗਾਂ ਵਾਲੀ ਹੈ ਨਾ ਭੈਣ ਸਾਧ ਸੰਗਤ, ਜਿਹਦੇ ਕੋਲ ਵੀਰ ਬਾਬੇ ਨਾਨਕ ਵਰਗਾ। ਆਪਸ ਵਿੱਚ ਭੈਣ ਤੇ ਭਰਾ ਦਾ ਬੜਾ ਪਿਆਰ ਹੈ, ਬਹੁਤ ਪਿਆਰ ਹੈ। ਤੁਹਾਨੂੰ ਇੱਕ ਮਿਸਾਲ ਦੇਣਾ, ਇੱਕ ਸਾਖੀ ਸੁਣਾਉਣਾ, ਬੜਾ ਪਿਆਰ ਹੈ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਵੇਈਂ ਨਦੀ ਵਿੱਚ ਇਸ਼ਨਾਨ ਕਰਨ ਗਏ, ਸਾਧ ਸੰਗਤ ਜੀ ਵਾਪਸ ਨਾ ਆਏ। ਇੱਕ ਦਿਨ ਲੰਘ ਗਿਆ, ਦੂਜਾ ਦਿਨ ਚੜ੍ਹਿਆ, ਸਾਧ ਸੰਗਤ ਜੀ ਸਾਰੇ ਨਗਰ ਵਿੱਚ ਰੌਲਾ ਪੈ ਗਿਆ। ਰੌਲਾ ਪੈਣਾ ਸੀ, ਕਹਿਣ ਲੱਗੇ ਬਾਬਾ ਨਾਨਕ ਜੀ ਡੁੱਬ ਗਏ। ਜਦੋਂ ਆਏ ਨਹੀਂ ਇਸ਼ਨਾਨ ਕਰਕੇ, ਕਹਿੰਦੇ ਡੁੱਬ ਗਏ। ਰੌਲਾ ਪੈ ਗਿਆ ਇਸ ਕਰਕੇ ਕਿਉਂਕਿ ਬਾਬਾ ਨਾਨਕ ਜੀ ਸਾਰਿਆਂ ਨੂੰ ਬੜੇ ਪਿਆਰੇ ਨੇ। ਬਾਬਾ ਨਾਨਕ ਜੀ ਨੇ ਮੋਦੀ ਦੀ ਕਾਰ ਕੀਤੀ ਹੈ ਤੇ ਬਾਬਾ ਨਾਨਕ ਜੀ ਨੇ ਸਾਰਿਆਂ ਦੇ ਘਰਾਂ ਵਿੱਚ ਰੋਟੀ ਪੱਕਦੀ ਕਰ ਦਿੱਤੀ ਹੈ, ਸਾਰਿਆਂ ਦੇ ਚੁੱਲ੍ਹਿਆਂ ਵਿੱਚ ਅੱਗ ਬਲਣ ਲੱਗ ਪਈ ਹੈ, ਸਾਰੇ ਸੁਖੀ ਰਹਿਣ ਲੱਗ ਪਏ ਨੇ। ਤੇ ਸਾਧ ਸੰਗਤ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਵੇਈਂ ਨਦੀ ਵਿੱਚ ਅਲੋਪ ਹੋਣਾ ਲੋਕਾਂ ਨੂੰ ਚੰਗਾ ਨਾ ਲੱਗਾ। ਲੋਕੀ ਰੋਂਦੇ ਨੇ, ਕੁਰਲਾ ਮਾਤਾ ਤ੍ਰਿਪਤਾ ਜੀ ਦੇ ਅੱਗੇ ਰੋਂਦੇ ਨੇ, ਬੀਬੀ ਸੁਲੱਖਣੀ ਦੇ ਅੱਗੇ, ਸਾਧ ਸੰਗਤ ਜੀ ਅਜੇ ਉਹਨਾਂ ਦੇ ਆਨੰਦ ਕਾਰਜ ਨਹੀਂ ਹੋਏ, ਮਾਤਾ ਪਿਤਾ ਦੇ ਅੱਗੇ ਆ ਕੇ ਰੋਂਦੇ ਨੇ, ਕਹਿੰਦੇ ਹੁਣ ਵਾਪਸ ਨਹੀਂ ਆਏਗਾ। ਦੂਜਾ ਦਿਨ ਲੰਘ ਗਿਆ ਸਾਧ ਸੰਗਤ ਜੀ, ਤੀਜਾ ਦਿਨ ਚੜ੍ਹਿਆ। ਕੁਝ ਬੀਬੀਆਂ ਭੈਣਾਂ ਨੇ ਰਲ ਕੇ ਆਖਿਆ, ਕਹਿੰਦੇ ਬੇਬੇ ਨਾਨਕੀ ਰੋਂਦੀ ਨਹੀਂ, ਕਿਤੇ ਅੰਦਰ ਦਾ ਦੁੱਖ ਅੰਦਰ ਰੱਖ ਕੇ ਕਿਤੇ ਨੁਕਸਾਨ ਨਾ ਕਰਵਾ ਲਵੇ। ਉਹਨਾਂ ਆਖਿਆ ਕਿਤੇ ਜਿਹੜਾ ਇੱਕ ਦੁੱਖ ਹੁੰਦਾ ਪ੍ਰਗਟ ਕਰ ਦਿੱਤਾ ਜਾਂਦਾ, ਇੱਕ ਬੰਦਾ ਦੁੱਖ ਨੂੰ ਇਕੱਠਾ ਕਰਕੇ ਰੱਖੀ ਜਾਂਦਾ, ਉਹ ਬਹੁਤਾ ਨੁਕਸਾਨਦਾਇਕ ਹੁੰਦਾ। ਕਹਿੰਦੇ ਇਹਨੂੰ ਰਵਾਓ, ਰੋਣਾ ਇਹਦਾ ਜ਼ਰੂਰੀ ਹੈ, ਜੇ ਨਾ ਰੋਈ ਤੇ ਨੁਕਸਾਨ ਹੋ ਸਕਦਾ ਹੈ। ਸਾਧ ਸੰਗਤ ਬੇਬੇ ਨਾਨਕੀ ਨੂੰ ਆਖਿਆ ਗਿਆ, ਤੂੰ ਰੋਂਦੀ ਕਿਉਂ ਨਹੀਂ? ਤੂੰ ਭਰਾ ਨੂੰ ਬੜਾ ਪਿਆਰ ਕਰਦੀ ਸੀ, ਤੇਰਾ ਭਰਾ ਵੇਈਂ ਨਦੀ ਵਿੱਚ ਡੁੱਬ ਗਿਆ ਹੈ। ਬੇਬੇ।